ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਕੂਰ ਪਿੰਡ ਦੇ ਵਿੱਚ। ਸ਼ਕੂਰ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਸ਼ਹਿਜ਼ਾਦੀ ਤੋਂ ਜਿਹੜੀ ਚਿੱਟੀ ਪੱਟੀ ਵਾਲੀ ਸੜਕ ਆਉਂਦੀ ਆ, 6-7 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਇੱਕ ਵੱਡਾ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਸ਼ਕੂਰ। ਤੇ ਸ਼ਕੂਰ ਪਿੰਡ ਦੇ ਵਿੱਚ ਆ ਕੇ ਤੁਸੀਂ ਮਿੱਤਰੋ ਘਰੇਲੂ ਪਰਿਵਾਰ ਦੇ ਘਰੇ ਮੈਂ ਪਹੁੰਚਿਆ ਹੋਇਆ। ਕੀ ਡਿਟੇਲ ਆ ਝੋਟੀ ਦੀ, ਕਿੰਨਵਾਂ ਸੂਆ, ਕੀ ਗੱਲਬਾਤ ਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈਣੇ ਆ ਇਹਦੇ ਬਾਰੇ। ਫਿਰ ਇਹਨੂੰ ਆਪਾਂ ਤੋਰ ਫਿਰ ਕੇ ਵੀ ਵੇਖਾਂਗੇ, ਗੱਲ ਕਰਦੇ ਆ ਬਾਈ ਦੇ ਨਾਲ, ਝੋਟੀ ਦੇ ਬਾਰੇ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਸਿਹਤਾਂ ਠੀਕ ਆ ਮੇਰੇ ਭਰਾ ਦੀਆਂ?
ਹਾਂਜੀ ਠੀਕ ਹੈ।
ਠੀਕ ਵੀਰੇ, ਆਪਾਂ ਨਾਂ ਦੱਸੀਏ ਆਪਾਂ ਕਿਹੜੇ ਘਰੇ ਖੜੇ ਆ?
ਇਹ Mehar Singh son of Hakam Singh.
Mehar Singh son of Hakam Singh. ਤੇ ਇਹ ਮੰਨ ਲਾ ਜਿੱਥੇ ਘਰ ਆਪਣੇ ਪੱਤੀ ਪੁੱਤੀ ਆ ਕਿ ਸਹਿਜਾਦਾ ਪੱਤੀ?
ਸ਼ਹਿਜ਼ਾਦਾ ਪੱਤੀ।
ਠੀਕ ਆ ਬਾਈ। ਇਹਨੇ ਮੇ ਵੱਡੇ ਬਾਈ, ਜਿਹੜੀ ਝੋਟੀ ਆ ਆਪਣੀ ਵੀ ਇਹ ਪਹਿਲਾ ਸੂਆ ਸੂੰਦੀ ਆ ਫਿਰ?
ਹਾਂਜੀ, ਪਹਿਲਾਂ ਨਹੀਂ।
ਕਿੰਨੀ ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਇਹ 3.5 ਸਾਲ ਦੇ ਹੋ ਗਏ।
3.5 ਸਾਲ ਦੀ ਹੈ। ਠੀਕ ਆ ਬਾਈ, ਠੀਕ ਆ। ਕਿੰਨੇ ਦਿਨ ਲੈ ਜੂਗੀ ਹਜੇ ਵੀਰੇ?
5-7 ਦਿਨ ਲੈ ਜੂ ਜੀ।
5-7 ਦਿਨ ਲੈ ਜੂਗੀ ਹਜੇ। ਥੱਲੋਂ ਤਾਂ ਸੋਹਣੀ ਤਿਆਰ ਹੋ ਜੂਗੀ ਹਨਾ ਬਾਈ?
ਹਾਂ, ਹਾਂਜੀ।
ਬਾਕੀ ਭਲਾ ਭੁਲਾ ਨਹੀਂ ਪਾਈਆਂ, ਲੇਵਾ ਹੈਗਾ ਜਿੰਨਾ ਖਰਾ।
ਹਾਂਜੀ।
ਤੇ ਬਾਈ ਫਿਰ ਮਾੜਾ ਜਿਹਾ ਮੂਹਰੇ ਖੜਿਆ ਜਾਂ ਕਿ ਡਰਦੀ ਆ ਸਾਡੇ ਤੋਂ ਥੋੜੀ ਜਿਹੀ। ਤੇ ਬਾਈ ਫਿਰ ਇਹਦੇ ਹੁਣ ਤਰੀਕ ਕਿੰਨੀ ਨੂੰ ਦਿਨ ਪੂਰੇ ਹੁੰਦੇ, ਕੋਈ ਲਿਖੀ ਆ?
ਇਹ 12-13 ਤਰੀਕ ਨੂੰ, 12-13 ਤਰੀਕ ਨੂੰ ਦਿਨ ਪੂਰੇ ਹੋਏ ਨੇ।
12-13 ਤਰੀਕ ਨੂੰ। ਮੰਨ ਲਓ ਵੀ ਅੱਜ ਆਪਾਂ 9 ਤਰੀਕ ਨੂੰ ਵੀਡੀਓ ਬਣਾਉਣੇ ਪਏ ਆ ਹਨਾ, ਤੇ ਜੇ ਮੰਨ ਲਓ 4 ਦਿਨ ਦਿਨ ਪੂਰੇ ਹੋਣ ਚ ਪਏ ਆ, ਫਿਰ 2-3 ਉਹ 7-8 ਦਿਨ ਲੈ ਜੂਗੀ ਹਜੇ।
ਹਾਂਜੀ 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 ਹਾਂਜੀ
ਠੀਕ ਆ, ਠੀਕ ਆ ਬਾਈ। ਤੇ ਯਾਰ ਮਾਂ ਦਾ ਦੁੱਧ ਕਿੰਨਾ ਕੁ ਆ ਇਹਦੀ ਦਾ?
ਮਾਂ ਦਾ ਹੈਗਾ 15-16 ਲੀਟਰ।
15-16 ਲੀਟਰ ਦੀ ਮਾਂ ਦਾ ਦੁੱਧ ਆ ਹੈ।
ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਇਹਦਾ ਰੇਟ ਵੀਰੇ ਫਿਰ ਕੀ ਕਰਾਂਗੇ ਆਪਾਂ ਯਾਰ?
ਇਹ ਲੱਖ ਰੁਪਏ ਡਿਮਾਂਡ
ਲੱਖ ਰੁਪਈਆ ਡਿਮਾਂਡ ਆ, ਮਾਣ ਤਾਣ ਇਹਦੇ ਵਿੱਚੋਂ ਕੋਈ ਠੀਕ ਆ।
ਕਰ ਲਾਂਗੇ।
ਤੋਰੀਏ ਇਹਨੂੰ, ਕੱਢੀਏ ਬਾਹਰ ਨੂੰ ਵੀਰੇ, ਖੋਲੀ ਮਾੜਾ ਜਿਹਾ, ਕਰਾਈ ਦਰਸ਼ਨ ਕਰਾਂ ਦੀ।
ਹਾਂਜੀ।
ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ, ਡਰਦੀ ਜ਼ਰੂਰ ਆ ਸਾਡੇ ਤੋਂ ਥੋੜਾ ਜਿਹਾ। 3.5 ਸਾਲ ਦੀ ਇਹਦੀ ਉਮਰ ਆ ਕਰਮਾਂ ਵਾਲੀ ਦੀ, ਦਰਮਿਆਨੇ ਸਾਈਜ਼ ਦੇ ਵਿੱਚ ਆ। ਇੱਕ ਗੱਲ ਹੈਗੀ ਆ ਵੀ ਜਿਵੇਂ ਉੱਤੋਂ ਝੋਟੀ ਪਲੀ ਪੁਲੀ ਆ, ਉਵੇਂ ਮਾੜਾ ਵੀਡੀਓ ਦੇ ਵਿੱਚ ਕੱਦ ਨਹੀਂ ਤੁਹਾਨੂੰ ਬਾਹਲਾ ਇਹ ਛੋਟਾ ਮਹਿਸੂਸ ਕਰਾਉਂਦੀ ਹੋਣੀ ਹੈ, ਮੈਨੂੰ ਪਤਾ, ਕਿਉਂਕਿ ਅਕਸਰ ਹੁੰਦੀ ਆ ਗੱਲ ਵੀ ਕੈਮਰੇ ਨੇ ਹੁੰਦਾ ਨਾ, ਜਿਹੜੀ ਚੀਜ਼ ਛੋਟੀ ਹੁੰਦੀ ਆ ਥੋੜੀ ਜਿਹੀ ਉਹਨੂੰ ਵੱਡੀ ਕਰਨਾ ਕੈਮਰਾ ਕਰ ਦਿੰਦਾ ਹੁੰਦਾ, ਤੇ ਜਿਹੜੀ ਚੀਜ਼ ਬਾਹਲੀ ਵੱਡੀ ਹੁੰਦੀ ਆ ਕੈਮਰੇ ਨੇ ਆਪਦੇ ਸਾਈਜ਼ ਦੇ ਮੁਤਾਬਕ ਚੀਜ਼ ਨੂੰ ਕਵਰ ਕਰਨਾ ਹੁੰਦਾ। ਇਹਦੀ ਜਿਹੜੀ ਕੁਆਲਿਟੀ ਆ, ਜਿਹੜੀ ਝੋਟੀ ਦੇ ਪੱਖ ਆ, ਮਧਰੀ ਗੋਡੀ ਦੇ ਵਿੱਚ ਝੋਟੀ ਦੁੱਧ ਵਾਲੇ ਪੱਖ ਤੋਂ ਪੂਰੀ ਚੰਗੀ ਰਹੂਗੀ। ਮੰਨ ਲਓ ਬਾਈ ਵੱਡੀ ਗੱਲ ਇਹ ਆ ਵੀ ਜਿਹੜੇ ਪਹਾੜੀ ਏਰੀਆ ਇੱਥੇ ਬੰਨੀ ਰਹਿੰਦੇ, ਇੱਥੇ ਜੀ ਪਹਾੜੀ ਏਰੀਆ ਆ ਜਿਹੜੇ ਇਸ ਮੰਨ ਲਓ ਜਿਵੇਂ ਅਗਰ ਇੱਧਰ ਹਿਮਾਚਲ ਵਾਲੀ ਸਾਈਡ ਤੇ ਆ, ਉਹਨਾਂ ਬੰਦਿਆਂ ਦੇ ਫੁੱਲ ਕੰਮ ਦੀ ਆ। ਕਿਉਂਕਿ ਕਿਉਂ ਕੰਮ ਦੀ ਆ ਉਹਨਾਂ ਦੇ, ਇਸ ਕਰਕੇ ਕੰਮ ਆ ਵੀ ਉਹਨਾਂ ਦੇ ਮੰਨ ਲਾ ਜਿਹੜੇ ਪਹਾੜਾਂ ਤੇ ਤੁਰਨਾ ਫਿਰਨਾ ਇਹੋ ਜਿਹੀ ਝੋਟੀ ਨੂੰ ਸੌਖਾ ਹੁੰਦਾ ਵਾ, ਤੇ ਉਸ ਏਰੀਏ ਦੇ ਲਈ ਉਹ ਇਹੋ ਜਿਹੀ ਚੀਜ਼ ਭਾਲਦੇ ਹੁੰਦੇ ਆ। ਤੇ ਉਹਨਾਂ ਲੋਕਾਂ ਦੇ ਲਈ, ਉਹਨਾਂ ਭਰਾਵਾਂ ਦੇ ਲਈ ਇਹ ਮਿੱਤਰੋ ਤੁਸੀਂ ਸੋਚ ਲਓ ਵੀ ਉਹਨਾਂ ਲਈ ਤੇ ਗਹਿਣਾ, ਆਪਾਂ ਇਹਨੂੰ ਛੋਟੀ ਕਹਿ ਦਿੰਦੇ ਆ। ਝੋਟੀ ਚੰਗੀ ਆ ਮਿੱਤਰੋ, ਘਰੇ ਘਰੇਲੂ ਪਰਿਵਾਰ ਦੇ ਕੋਲੋਂ ਮਿਲ ਜਾਣੀ ਆ। ਪਹਿਲਾ ਸੂਆ ਸੂੰਦੀ ਆ, 7-8 ਦਿਨ ਦੀ ਕੱਚੀ ਆ, ਲੇਵੇ ਵੱਲੋਂ ਖਰੀ ਆ ਜਿੰਨੀ ਹੈਗੀ ਆ, ਪੱਧਰੀ ਸਮੱਧਰੀ ਆ ਕਰਮਾਂ ਵਾਲੀ, ਅੰਗ ਚੰਗੇ ਲੱਗੇ ਹੋਏ ਆ ਜਿੰਨੇ ਲੱਗੇ ਹੋਏ ਆ। ਦੁੱਧ ਬਾਹਲਾ ਨਹੀਂ ਤਾਂ 10-11 ਕਿਲੋ ਪਹਿਲੇ ਸੂਏ ਪਾ ਜੂਗੀ ਟੌਰਾਂ ਦੇ ਨਾਲ ਭਾਂਡੇ ਦੇ ਵਿੱਚ, ਕਿਉਂਕਿ ਖਰੀ ਝੋਟੀ ਆ, ਭਲਾ ਪੁਲਾਂ ਤੋਂ ਬਿਨਾਂ ਲੇਵਾ ਬਣਾਇਆ ਹੋਇਆ। ਲੈ ਵੀਰੇ ਆਪਦਾ ਨੰਬਰ ਦੇਈਂ ਕੇਰਾਂ ਦੀ ਯਾਰ।
99147 45076।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
99147 45076।
99147
45076।
45076, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਗੱਲ ਤੇ ਬਾਤ। ਪਿੰਡ ਸ਼ਕੂਰ ਦੇ ਵਿੱਚੋਂ ਵੀਡੀਓ ਦਿੱਤੀ ਆ ਦਿਖਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।